ਦੁਨੀਆ ਭਰ ਵਿੱਚ ਵਸਦੇ ਸਭ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੇ ਭਾਈਚਾਰਿਆਂ ਦੇ ਭੈਣਾਂ ਭਰਾਵਾਂ ਨੂੰ ਵੀ ਸਾਡੇ ਵੱਲੋਂ ਦੁਆ ਸਲਾਮ, ਪ੍ਰਣਾਮ, ਨਮਸਤੇ ਕਰਦੇ ਹਾਂ। ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਜੋ ਸਾਡੇ ਸਿੱਖ ਸੰਘਰਸ਼, ਪੰਜਾਬ ਦੇ ਹੱਕਾਂ ਤੇ ਹਕੂਕਾਂ ਦੀ ਗੱਲ ਨੂੰ ਆਪਣੀ ਜਾਣ ਕੇ ਸਮਝਦੇ ਹਨ। ਅੱਜ ਦੀ ਵਿਚਾਰ ਚਰਚਾ ਦੇ ਵਿੱਚ ਉਹਨਾਂ ਲੋਕਾਂ ਦਾ ਜ਼ਿਕਰ ਕਰਾਂਗੇ ਜੋ ਸਿੱਖਾਂ ਦੇ ਮੁੱਢ ਕਦੀਮੋਂ ਵਿਰੋਧੀ ਅਤੇ ਦੁਸ਼ਮਣ ਰਹੇ ਹਨ, ਜਿਨ੍ਹਾਂ ਨੂੰ ਪੰਜਾਬ ਦੀਆਂ ਹਵਾਵਾਂ ਵਿੱਚ ਅਮਨ ਅਤੇ ਸ਼ਾਂਤੀ ਪਸੰਦ ਨਹੀਂ, ਜਿਨ੍ਹਾਂ ਨੂੰ ਸਿੱਖਾਂ ਦੇ ਵਿਹੜਿਆਂ ਦੇ ਵਿੱਚ ਮਹਿਕਦੇ ਟਹਿਕਦੇ ਫੁੱਲਾਂ ਤੋਂ ਅਲਰਜੀ ਹੈ, ਜਿਨ੍ਹਾਂ ਨੂੰ ਸਿੱਖਾਂ ਦੀ ਖੁਸ਼ਹਾਲੀ, ਸਿੱਖਾਂ ਦੇ ਗੁਣਾਂ ਨਾਲ ਨਫ਼ਰਤ ਹੈ। ਅਸੀਂ ਇੰਨੇ ਕੁ ਤੇ ਸੁਚੇਤ ਹੋ ਹੀ ਗਏ ਹਾਂ ਕਿ ਤੁਸੀਂ ਸਮਝ ਗਏ ਹੋਵੋਗੇ ਕਿ ਉਹ ਲੋਕ ਕੌਣ ਹਨ। ਅੱਜ ਦੀ ਪਹਿਲੀ ਖਬਰ ਵੱਲ ਧਿਆਨ ਦੇਈਏ ਤਾਂ ਭਾਰਤੀ ਰਾਅ ਏਜੰਸੀ ਦਾ ਇੱਕ ਜੁਲਾਈ ਤੋਂ ਜੋ ਨਵਾਂ ਮੁਖੀ ਥਾਪਿਆ ਗਿਆ, ਜਿਸ ਦਾ ਨਾਮ ਹੈ ਪਰਾਗ ਜੈਨ, ਇਸ ਦੇ ਬਾਰੇ ਦੇ ਵਿੱਚ ਕੱਲ੍ਹ ਕੋਈ ਆਪਣੇ ਪ੍ਰਾਈਵੇਟ ਚੈਨਲ ਤੋਂ ਖਬਰ ਦੇ ਰਿਹਾ ਸੀ, ਅਰੇ ਖਾਲਿਸਤਾਨੀਓ, ਅਬ ਆਪਕੀ ਖੈਰ ਨਹੀਂ, ਕੱਲ ਇੱਕ ਜੁਲਾਈ ਕੋ पराग जैन जी राव का अहदा संभाल रहे हैं, अब हमारे खालिस्तानी दुश्मनों की खैर नहीं, कहाँ जाओगे, कहाँ छुपोगे। ਪਰਾਗ ਜੈਨ ਨੂੰ ਇਸ ਤਰੀਕੇ ਨਾਲ ਪ੍ਰੋਜੈਕਟ ਤੇ ਪੇਸ਼ ਕਰ ਰਹੇ ਸਨ ਜਿਵੇਂ ਕਿਤੇ ਹਰੀ ਸਿੰਘ ਨਲੂਏ ਦੀ ਗੱਲ ਕਰ ਰਹੇ ਹੋਣ। ਇੱਕ ਗੱਲ ਹੋਰ ਵੀ ਕਰ ਰਹੇ ਸੀ, ਇਸ ਪਰਾਗ ਜੈਨ ਨੇ ਪਾਕਿਸਤਾਨ ਕੇ ਖਿਲਾਫ ਸੰਦੂਰ ਆਪਰੇਸ਼ਨ ਮੇਂ ਬਹੁਤ ਅਹਿਮ ਕੰਮ ਕੀਆ। ਅਹਿਮ ਕੰਮ ਤਾਂ ਸਾਨੂੰ ਪਤਾ ਲੱਗ ਹੀ ਗਿਆ, ਪੰਜ ਤੁਸੀਂ ਜਹਾਜ਼ ਚੜ੍ਹਾਏ ਤੇ ਛੇ ਤੁਹਾਡੇ ਪਾਕਿਸਤਾਨ ਨੇ ਸੁੱਟ ਲਏ। ਮੇਰਾ ਖਿਆਲ ਹੈ ਸਾਰਾ ਪ੍ਰਬੰਧ ਫਿਰ ਪਰਾਗ ਜੈਨ ਨੇ ਕੀਤਾ ਹੋਣਾ। पराग जैन जी ने कश्मीर के उग्रवादियों के खिलाफ और canada में खालिस्तानी के खिलाफ जिस तरीके से काम किया है, उसने देश का नाम बड़ा किया है। ਤੁਹਾਡੀ ਗੱਲ ਕੱਟਣ ਤੋਂ ਪਹਿਲਾਂ ਤਾਂ ਹੀ ਜੀ ਸੱਤ ਦੇ ਵਿੱਚ ਮੋਦੀ ਨੂੰ ਅਗਲੇ ਘੇਰ ਕੇ ਬੈਠੇ, ਤਾਂ ਹੀ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚ ਗੁਪਤਾ ਜੀ ਧੱਕੇ ਖਾ ਰਹੇ ਨੇ, ਤਾਂ ਹੀ canada ਨੇ ਨਿੱਜਰ ਕਤਲ ਮਾਮਲੇ ਦੇ ਵਿੱਚ ਸਾਰੇ ਦੇ ਸਾਰੇ ਕੌਂਸਲੇਟ ਹੂੰਝ ਕੇ ਵਾਪਸ ਭਾਰਤ ਨੂੰ ਭੇਜੇ ਸਨ। ਇਸ ਵਿੱਚ ਭਾਰਤ ਦਾ ਉੱਚਾ ਨਾਮ ਕਿਹੜਾ ਹੋ ਗਿਆ ਵੀ? ਗੱਲ ਤਾਂ ਉਹ ਆ ਨਾ, ਚਪੇੜ ਖਾ ਕੇ ਗੱਲ੍ਹ ਮਲਦਿਆਂ ਮਲਦਿਆਂ ਕਹੀ ਜਾਣੀ, ਅਰੇ ਤੁਮ ਹਮੇਂ ਨਹੀਂ ਜਾਣਤੇ ਹਮ ਕਿਆ ਕਰ ਸਕਤੇ ਹੈਂ। ਅਗਲੇ ਨੇ ਜਵਾਬ ਵਿੱਚ ਕਿਹਾ, ਚਪੇੜ ਖਾ ਕੇ ਗੱਲ੍ਹ ਹੀ ਮਲ ਸਕਦੇ ਹੋ, ਹੋਰ ਕੀ ਕਰ ਸਕਦੇ ਹੋ। ਦੂਸਰੀ ਖਬਰ ਵੀ ਇਹਨਾਂ ਦੀ ਦੱਸੀਏ, canada ਦੇ ਵਿੱਚ ਇੱਕ ਹਿੰਦੂ ਸੰਸਥਾ, ਉਸਨੇ ਕੱਲ੍ਹ ਪਰਸੋਂ ਇੱਕ ਪ੍ਰੋਗਰਾਮ ਰੱਖਿਆ ਸੀ ਕਿ canada ਨੂੰ ਖਾਲਿਸਤਾਨੀ ਐਕਸਟਰੀਮਿਸਟਾਂ ਕੋਲੋਂ ਕਿਵੇਂ ਬਚਾਇਆ ਜਾਵੇ, canada ਦੀ ਸੁਰੱਖਿਆ ਨੂੰ ਕਿਵੇਂ ਦਰੁਸਤ ਕੀਤਾ ਜਾ ਸਕੇ। ਪਹਿਲੀ ਗੱਲ, ਭਾਰਤ ਨੂੰ ਤਾਂ ਚੀਨ ਤੋਂ ਸੁਰੱਖਿਅਤ ਕਰ ਲਓ, ਡਰੀ ਤਾਂ ਤੁਸੀਂ ਬੰਗਲਾਦੇਸ਼ ਕੋਲੋਂ ਜਾ ਰਹੇ ਹੋ ਤੇ ਫਿਕਰ canada ਦਾ ਲੱਗੇ ਜੇ ਕਰਨ। ਵਿਚਲੀ ਗੱਲ ਕਿ ਇਹ canada ਦਾ ਫਿਕਰ ਨਹੀਂ ਕਰ ਰਹੇ, ਸ਼ਬਦਾਂ ਦੀਆਂ ਕੁੰਡੀਆਂ ਤੇ ਟਰਮੀਨੋਲੋਜੀਆਂ ਨੂੰ ਸਮਝਣ ਦੀ ਲੋੜ ਹੈ। ਇੱਕ ਸ਼ਬਦ ਨੂੰ ਹੁਣ ਇਹ ਪ੍ਰਚਲਿਤ ਕਰਨਾ ਚਾਹੁੰਦੇ ਨੇ। ਪਹਿਲਾਂ ਤੇ ਖਾਲਿਸਤਾਨੀ ਟੈਰੋਰਿਸਟ ਕਹਿੰਦੇ ਸੀ, ਫਾਈਵ ਆਈਜ਼ ਕੰਟਰੀਆਂ ਨੇ ਇਸ ਚੀਜ਼ ਨੂੰ ਰੱਦ ਕਰ ਦਿੱਤਾ। ਸ਼ਾਂਤਮਈ ਢੰਗ ਤਰੀਕਿਆਂ ਨਾਲ ਗੱਲਬਾਤ ਕਰਨ ਵਾਲੇ, ਆਜ਼ਾਦੀ ਮੰਗਣ ਵਾਲੇ ਟੈਰੋਰਿਸਟ ਨਹੀਂ ਹੁੰਦੇ। ਪਰ ਭਾਰਤੀ ਚੈਨਲਾਂ, ਅਖਬਾਰਾਂ, ਰਸਾਲਿਆਂ, ਕਿਤਾਬਾਂ ਦੇ ਵਿੱਚ ਤੇ ਇੱਕੋ ਹੀ ਗੱਲ ਲਿਖਦੇ ਆ ਨਾ, ਖਾਲਿਸਤਾਨੀ ਟੈਰੋਰਿਸਟ। ਪਹਿਲਾਂ ਤਾਂ ਸਾਨੂੰ ਖਾਲਿਸਤਾਨੀ ਨਹੀਂ ਮੰਨਦੇ ਸੀ, ਇਕੱਲਾ ਹੀ ਟੈਰੋਰਿਸਟ ਕਹਿੰਦੇ ਸੀ। ਚਲੋ ਹੁਣ ਖਾਲਿਸਤਾਨੀ ਤਾਂ ਮੰਨਣ ਲੱਗ ਗਏ। ਖਾਲਿਸਤਾਨੀ ਦੇ ਨਾਲ ਜਿਹੜਾ ਟੈਰੋਰਿਸਟ ਸ਼ਬਦ ਆ, ਉਹ ਸੰਸਾਰ ਦੀ ਰਾਜਨੀਤੀ ਨੇ ਲਾਹ ਦਿੱਤਾ। ਇਹਨਾਂ ਸੋਚਿਆ ਹੁਣ ਕਰੀਏ ਕੀ, ਸਿੱਖਾਂ ਉੱਤੇ ਖਰਚੇ ਹੋਏ ਅਰਬਾਂ ਖਰਬਾਂ ਡਾਲਰ ਤੇ ਖੂਹ 'ਚ ਪੈ ਗਏ, ਸਿਰਫ ਇੱਕ ਸ਼ਬਦ ਨੂੰ ਮਸ਼ਹੂਰ ਕਰਨ ਵਾਸਤੇ ਕਿ ਸਿੱਖ ਅੱਤਵਾਦੀ ਹਨ। ਹੁਣ ਕੀ ਕੀਤਾ ਜਾਵੇ? ਹੁਣ ਤੁਸੀਂ ਪਰਾਗ ਜੈਨ ਲਾ ਲਓ ਤੇ ਭਾਵੇਂ ਪਰਾਗ ਹੁਸੈਨ ਲਾ ਲਓ, ਤੁਹਾਡੇ ਸਿਰ ਖੇਹ ਸਵਾਈ ਪੈਣੀ ਹੈ, ਖੱਬੇ ਪਾਸਿਓਂ ਪਵਾ ਲਿਓ ਚਾਹੇ ਸੱਜੇ ਪਾਸਿਓਂ ਪਵਾ ਲਿਓ, ਪੈਣੀ ਹੈਗੀ ਹੈ। ਜੇ ਭਾਈ ਤੁਸੀਂ ਪਰਾਗ ਜੈਨ ਨੂੰ ਮੁਖੀ ਬਣਾ ਦਿੱਤਾ ਤਾਂ ਇੱਧਰ ਵੀ ਜੱਸਾ ਸਿੰਘ ਆਹਲੂਵਾਲੀਏ, ਹਰੀ ਸਿੰਘ ਨਲੂਏ, ਜੱਸਾ ਸਿੰਘ ਰਾਮਗੜ੍ਹੀਏ, ਬਘੇਲ ਸਿੰਘ ਦੇ ਵਾਰਸ ਤੁਹਾਡਾ ਰਾਹ ਰੋਕ ਕੇ ਖੜੇ ਨੇ। ਚੈਨਲਾਂ ਦੇ ਉੱਤੇ ਤੇ ਤੁਸੀਂ ਇਸਲਾਮਾਬਾਦ ਤੇ ਵੀ ਕਬਜ਼ਾ ਕਰ ਲਿਆ ਸੀ, ਕਰਾਚੀ ਦੀ ਬੰਦਰਗਾਹ ਵੀ ਪਾਕਿਸਤਾਨ ਦੀ ਤੁਹਾਂ ਰਾਤੋਂ ਰਾਤ ਦੱਬ ਲਈ, ਪਾਕਿਸਤਾਨ ਕੋਲੋਂ ਤਾਂ ਸਰੈਂਡਰ ਵੀ ਕਰਾਤਾ ਸਿਰਫ ਖਬਰਾਂ ਵਿੱਚ ਤੇ ਚੈਨਲਾਂ ਉੱਤੇ। ਤੇ ਅਸਲੀਅਤ ਵਿੱਚ ਕੀ ਹੋਇਆ ਸੀ? ਕੁੱਤੇ ਖਾਣੀ। ਕਹਿੰਦੇ ਜਦੋਂ ਸਮਾਂ ਮਾੜਾ ਚੱਲ ਰਿਹਾ ਹੋਵੇ ਨਾ, ਜਦੋਂ ਮਾੜੇ ਕਰਮਾਂ ਦੇ ਫਲ ਪੱਕੇ ਹੋਣ, ਬੰਦੇ ਨੂੰ ਬੋਤੇ ਉੱਤੇ ਚੜ੍ਹੇ ਹੋਏ ਨੂੰ ਵੀ ਕੁੱਤਾ ਵੱਢ ਜਾਂਦਾ। ਪਰ ਭਾਰਤੀਓ, ਤੁਹਾਨੂੰ ਤਾਂ ਹੈਲੀਕਾਪਟਰ 'ਚ ਬੈਠਿਆਂ ਨੂੰ ਕੁੱਤਾ ਵੱਢ ਗਿਆ। ਪਤਾ ਉਹ ਕਿਵੇਂ? ਤੁਹਾਨੂੰ ਬੰਗਲਾਦੇਸ਼ ਇਕੱਲੇ ਨੇ ਘੇਰ ਲਿਆ, ਤੁਹਾਡੇ ਕੋਲ ਉਹਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ। ਜਦ ਉਹਨੇ ਚੀਨ ਨੂੰ ਤੁਹਾਡੀਆਂ ਸੱਤ ਸਟੇਟਾਂ ਦੱਬਣ ਲਈ ਖੁੱਲ੍ਹੇਆਮ ਇਸ਼ਾਰਾ ਦਿੱਤਾ ਸੀ ਤਾਂ ਤੁਸੀਂ ਕੀ ਕੀਤਾ ਸੀ? ਵੱਧ ਤੋਂ ਵੱਧ ਨਿੰਦਿਆ, ਨਿਖੇਧੀ, ਅਖਬਾਰਾਂ ਵਿੱਚ ਬਿਆਨ, ਚੈਨਲਾਂ 'ਤੇ ਮਾਮੂਲੀ ਜਿਹੀ ਘੁਸਰ ਮੁਸਰ, ਬਸ। ਪਰ ਇੱਕ ਗੱਲ ਦੀ ਤੁਹਾਡੀ ਦਾਦ ਦਿੰਦੇ ਹਾਂ, ਬੇਇੱਜ਼ਤੀ ਕਰਵਾ ਕੇ ਤੁਹਾਨੂੰ ਫਰਕ ਬਹੁਤਾ ਨਹੀਂ ਪੈਂਦਾ। ਤੁਸੀਂ ਬੇਇੱਜ਼ਤੀ ਕਰਵਾਉਣ ਨੂੰ ਵੀ ਅਭਿਆਸ ਹੀ ਸਮਝਦੇ ਹੋ। ਦੇਖਦੇ ਹਾਂ ਬੇਇੱਜ਼ਤੀਆਂ ਦੀਆਂ ਹੋਰ ਕਿੰਨੀਆਂ ਕੁ ਰਿਹਰਸਲਾਂ ਤੁਸੀਂ ਬਾਕੀ ਕਰਵਾਉਣੀਆਂ। ਸਿੱਖ ਲੀਡਰਸ਼ਿਪ ਨੂੰ ਮੈਂ ਆਪਣੀ ਵੱਲੋਂ ਸਲਾਹ ਮਸ਼ਵਰਾ ਜ਼ਰੂਰ ਦਿੰਦਾ। ਜ਼ਰੂਰੀ ਨਹੀਂ ਕਿ ਮੈਂ ਸਿਆਣਾ ਨਹੀਂ ਹਾਂ ਤੇ ਬੁੱਧੀਮਾਨ ਨਹੀਂ ਹਾਂ ਤੇ ਬੇਵਕੂਫ ਹਾਂ। ਕਈ ਵਾਰ ਮੇਰੇ ਜਿਹੇ ਬੇਵਕੂਫ ਵੀ ਬੜੇ ਕੰਮ ਦੀ ਗੱਲ ਕਹਿ ਜਾਂਦੇ ਹੁੰਦੇ। ਇਹਨਾਂ ਨੇ canada ਦੇ ਵਿੱਚ ਫਿਰ ਨਵੇਂ ਸਿਰਿਓਂ ਸਿਰ ਚੁੱਕਣਾ ਸ਼ੁਰੂ ਕੀਤਾ। ਇਸ ਤੋਂ ਪਹਿਲਾਂ ਕਿ ਚੁੱਕ ਹੀ ਲੈਣ, ਪਹਿਲਾਂ ਪਹਿਲਾਂ ਦੱਬ ਲਓ। ਸਿੱਖ ਲੀਡਰਸ਼ਿਪ ਨੂੰ ਖਾਸ ਕਰਕੇ canada ਦੇ ਵਿੱਚ ਹੋਰ ਹੰਬਲਾ ਮਾਰਨ ਦੀ ਲੋੜ ਹੈ। ਹੁਣ ਇਹਨਾਂ ਦੀ ਘੇਰਾਬੰਦੀ ਇਹ ਕਰੋ ਕਿ ਖਾਲਿਸਤਾਨੀ ਐਕਸਟ੍ਰੀਮਿਸਟ ਕਿਵੇਂ ਹੋਏ। ਜੇ ਆਜ਼ਾਦੀ ਲਈ ਕੰਮ ਕਰਨਾ, Khalistan ਲਈ ਕੰਮ ਕਰਨਾ ਐਕਸਟ੍ਰੀਮਿਜ਼ਮ ਹੈ, ਤਾਂ ਹਿੰਦੂ, ਹਿੰਦੀ, ਹਿੰਦੁਸਤਾਨ ਤੇ ਅਖੰਡ ਭਾਰਤ ਦੇ ਨਾਅਰੇ ਠੋਕਣੇ ਕੀ ਨੇ? ਉਹ ਤਾਂ ਸਗੋਂ ਸਰਕਾਰੀ ਤੇ ਕਾਨੂੰਨੀ ਐਕਸਟ੍ਰੀਮਿਜ਼ਮ ਹੋ ਗਿਆ। ਇਹ ਤਾਂ ਭਾਈ ਉਹ ਗੱਲ ਹੋਈ, ਸਾਡਾ ਕੁੱਤਾ ਰੂੜੀਆਂ ਦੇ ਉੱਤੇ ਵੀ ਖੇਹ ਖਾਂਦਾ ਫਿਰੇ ਤਾਂ ਉਹ ਟੋਮੀ, ਤੇ ਤੁਹਾਡਾ ਕੁੱਤਾ ਭਾਵੇਂ ਮਰਸਡੀ ਕਾਰ 'ਚ ਬੈਠਾ ਹੋਵੇ ਉਹ ਕਤੀੜ। ਮੈਂ ਗੱਲ ਨੂੰ ਮੁੱਦੇ ਗੱਲ ਅਗਾਂਹ ਵਧਾਉਣ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਕਿ ਆਪ ਜੀ ਨੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਅਗਾਂਹ ਸ਼ੇਅਰ ਕਰੋ, ਅਗਾਂਹ ਸਾਂਝੀਆਂ ਕਰੋ ਤਾਂ ਕਿ ਪ੍ਰਚਾਰ ਵੱਧ ਤੋਂ ਵੱਧ ਕੀਤਾ ਜਾ ਸਕੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੀ ਤੁਹਾਡਾ ਸਹਿਯੋਗ ਹੈ। ਤੇ ਬਹੁਤ ਸਖਤੀ ਨਾਲ ਨਜਿੱਠਣਾ, ਕਿਸੇ ਮਸਲੇ ਨੂੰ ਬੜੀ ਸਖਤੀ ਦੇ ਨਾਲ ਲੈਣਾ, ਤੇ ਅੱਤਵਾਦੀ ਦਾ ਵੀ ਇਹੀ ਕੰਮ ਹੁੰਦਾ। ਅਗਲਿਆਂ ਨੇ ਅਨੰਦਪੁਰ ਦੇ ਮਤੇ ਮੰਗੇ ਤੇ ਫੌਜਾਂ ਚਾੜ੍ਹ ਦੇਣੀਆਂ, ਅੱਤਵਾਦੀ ਸੀ। ਆਜ਼ਾਦੀ ਦੀ ਸ਼ਾਂਤਮਈ ਗੱਲ ਕਰਦਿਆਂ ਨੂੰ ਚੁੱਕ ਕੇ ਕੇਸ ਪਾ ਕੇ ਜੇਲ੍ਹਾਂ 'ਚ ਸਿੱਟ ਦਿਓ, ਅੱਤਵਾਦੀ ਹੈ। ਅੱਤਵਾਦ ਜਾਂ ਟੈਰੋਰਿਸਟ ਸ਼ਬਦ ਤਾਂ ਚੱਲਿਆ ਨਹੀਂ, ਤਾਂ ਹੁਣ ਇਹਨਾਂ ਨੇ ਨਵਾਂ ਸ਼ਬਦ ਲੱਭ ਲਿਆ, ਐਕਸਟ੍ਰੀਮਿਸਟ। ਸਿੱਖ ਸੁਚੇਤ ਰਹਿਣ ਇਸ ਗੱਲ ਤੋਂ, ਸਿੱਖ ਲੀਡਰਸ਼ਿਪ ਇਸ ਗੱਲ ਤੋਂ ਸੁਚੇਤ ਰਹੇ। ਇਸ ਐਕਸਟ੍ਰੀਮਿਜ਼ਮ ਸ਼ਬਦ ਦਾ ਘਾਣ ਹੁਣ ਤੋਂ ਹੀ ਸ਼ੁਰੂ ਕਰਨਾ ਕਰ ਦਿਓ। ਇਹਨਾਂ ਦੀ ਪਾਰਲੀਮੈਂਟਾਂ ਦੇ ਵਿੱਚ ਘੇਰਾਬੰਦੀ ਕਰੋ, ਆਪਣੇ ਐਮਪੀਆਂ ਨੂੰ ਈਮੇਲਾਂ, ਚਿੱਠੀਆਂ, ਜਿਸ ਵੀ ਤਰੀਕੇ ਆ, ਇਸ ਸ਼ਬਦ ਦੇ ਉੱਤੇ ਇੱਕ ਸੈਮੀਨਾਰ ਕਰਾਓ ਬੜਾ ਵੱਡਾ, ਇਸ ਉੱਤੇ ਵਿਦਵਾਨਾਂ ਦੀ ਬਹਿਸ ਕਰਾਓ ਕਿ ਆਜ਼ਾਦੀ ਮੰਗਣ ਵਾਲਾ ਐਕਸਟ੍ਰੀਮਿਸਟ ਕਿਵੇਂ ਹੋ ਗਿਆ। ਅਜੇ ਗੱਲ ਇਹਨਾਂ ਨੇ ਸ਼ੁਰੂ ਕੀਤੀ ਹੈ। ਅਸਲ ਕਹਾਣੀ ਤੇ ਇਹ ਹੈ ਕਿ Khalistan ਇਹਨਾਂ ਨੂੰ ਬਣਦਾ ਦਿਸ ਰਿਹਾ ਹੈ। ਜੈ ਸ਼ੰਕਰ ਨੇ ਆਪਣੇ ਮੂੰਹ ਕਿਹਾ ਸੀ, ਦੋ ਸਾਲ ਕੇ ਬਾਅਦ ਕੁਛ ਭਾਰਤ ਮੇਂ ਕੁਛ ਬੜੀ ਬਾਤ ਹੋਣੇ ਵਾਲੀ ਹੈ। ਜਿਸ ਤਰੀਕੇ ਨਾਲ ਉਸਨੇ ਉਤਰੇ ਜੇ ਮੂੰਹ ਦੇ ਨਾਲ ਗੱਲ ਕੀਤੀ ਸੀ, ਉਹ ਵੱਡੀ ਗੱਲ ਕਿਸੇ ਚਿੰਤਾ ਵਾਲੀ ਹੋਣੀ ਹੈ। ਜਦੋਂ ਅਸੀਂ ਪਰਾਗ ਜੈਨ ਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਹਾਂ ਜਿਵੇਂ ਕਿਤੇ ਸ੍ਰੀਲੰਕਾ ਦੇ ਉੱਤੇ ਕਬਜ਼ਾ ਕਰ ਲਿਆ ਹੋਵੇ, ਤਾਂ ਇਸ ਦੀ ਅਸਲ ਵਜ੍ਹਾ ਇਹ ਹੁੰਦੀ ਹੈ ਕਿ ਅੰਦਰੋਂ ਡਰੇ ਹੋਏ ਨੇ। ਆਪਣੇ ਡਰ ਨੂੰ ਦੂਰ ਕਰਨ ਵਾਸਤੇ ਇੱਦਾਂ ਦੇ ਸ਼ੋਸ਼ੇ ਛੱਡਦੇ ਰਹਿੰਦੇ। ਪਰਾਗ ਜੈਨ ਦੇ ਬਾਰਾਂ ਹੱਥ ਨੇ, ਵੀਹ ਸਿਰ ਨੇ, ਪੰਜਾਹ ਸੱਠ ਲੱਤਾਂ ਨੇ। ਕੀ ਉਹ ਹਵਾ ਵਿੱਚ ਉੱਡਦਾ? ਕੀ ਉਸ ਉੱਤੇ ਅੱਗ ਅਸਰ ਨਹੀਂ ਕਰਦੀ? ਕੀ ਉਸ ਨੂੰ ਭੁੱਖ ਨਹੀਂ ਲੱਗਦੀ? ਕੀ ਉਸ ਨੂੰ ਨੀਂਦ ਨਹੀਂ ਆਉਂਦੀ? ਬੰਦਾ ਹੀ ਹੈ ਨਾ।
ਬੰਦਾ ਵੀ ਨਹੀਂ, ਇੱਕ ਜ਼ਾਲਮ ਵਿਅਕਤੀ ਆ ਉਹ। ਉਸ ਨੇ ਸਿੱਖਾਂ ਦੇ ਖਿਲਾਫ, ਮੁਸਲਮਾਨਾਂ ਦੇ ਖਿਲਾਫ ਬਹੁਤ ਵੱਡੇ ਵੱਡੇ ਘਾਣ ਕਰਨ ਦੇ ਵਿੱਚ ਆਪਣਾ ਹਿੱਸਾ ਪਾਇਆ। ਉਹ ਭਾਰਤ ਦਾ ਜਸੂਸ ਰਿਹਾ ਬੜਾ ਤਕੜਾ। ਉਸ ਦੇ ਸਿੱਖਾਂ ਨੂੰ ਡਰਾਵੇ ਦੇ ਰਹੇ ਹੋ। ਕਹਿੰਦੇ ਇੱਕ ਵਾਰ ਮੁੱਲਾ ਨਸੀਰੂਦੀਨ ਪਿੰਡ ਦੇ ਵੈਦ ਕੋਲ ਗਿਆ। ਕਹਿੰਦਾ ਮੈਂ ਖਾ ਪੀ ਤਾਂ ਸਭ ਕੁਝ ਰਿਹਾ, ਪਰ ਮੇਰਾ ਭਾਰ ਘਟੀ ਜਾ ਰਿਹਾ ਵੈਦ ਸਾਹਿਬ, ਮੈਨੂੰ ਚੈੱਕਅਪ ਕਰੋ, ਦੇਖੋ ਕੀ ਗੱਲ ਹੈ। ਮੁੱਲਾ ਨਸੀਰੂਦੀਨ ਦੀਆਂ ਡਾਕਟਰ ਨੇ ਅੱਖਾਂ ਖੋਲ੍ਹ ਕੇ ਪੁੱਠੀਆਂ ਸਿੱਧੀਆਂ ਕਰਕੇ ਚੈੱਕ ਕੀਤੀਆਂ, ਆਹ ਗਲ ਦੇ ਵਿੱਚ, ਕਾਂ ਦੇ ਵਿੱਚ ਉਂਗਲੀ ਉਂਗਲੀ ਮਾਰ ਕੇ ਸਾਰਾ ਕੁਝ ਚੈੱਕ ਕੀਤਾ, ਢਿੱਡ ਦੱਬ ਕੇ ਦੇਖਿਆ, ਛਾਤੀ ਨੂੰ ਦੱਬ ਕੇ ਦੇਖਿਆ, ਕੱਲੀ ਕੱਲੀ ਨਬਜ ਟੋਹ ਕੇ ਦੇਖੀ। ਡਾਕਟਰ ਸਾਹਿਬ ਦੇ ਪੱਲੇ ਕੱਖ ਨਾ ਪਵੇ। ਅਖੀਰ ਉਸਨੇ ਕਹਿ ਹੀ ਦਿੱਤਾ ਵੀ ਤੈਨੂੰ ਐਵੇਂ ਵਹਿਮ ਹੋ ਗਿਆ ਵੀ ਇੱਦਾਂ ਦੀ ਕੋਈ ਗੱਲਬਾਤ ਨਹੀਂ, ਤੂੰ ਭਾਈ ਪੂਰਾ ਤੰਦਰੁਸਤ ਹੈ। ਇਹ ਗੱਲ ਸੁਣ ਕੇ ਮੁੱਲਾ ਨਸੀਰੂਦੀਨ ਥੋੜ੍ਹਾ ਜਿਹਾ ਹੌਸਲੇ 'ਚ ਆ ਗਿਆ। ਡਾਕਟਰ ਕੋਲ ਹੋਰ ਮਰੀਜ਼ ਨਹੀਂ ਸਨ। ਸਵੇਰੇ ਸਵੇਰੇ ਮੁੱਲਾ ਜੀ ਉੱਥੇ ਜਾ ਬੈਠੇ ਤੇ ਗੱਲਬਾਤ ਸ਼ੁਰੂ ਹੋ ਗਈ। ਨਸੀਰੂਦੀਨ ਕਹਿੰਦਾ, ਅਰੇ ਭਾਰਤ ਕੋ ਖਾਲਿਸਤਾਨੀਓਂ ਨੇ ਬੜੀ ਮੁਸ਼ਕਲ ਮੇਂ ਡਾਲ ਦਿਆ ਹੈ, वैद साहब तुम क्या सोचते हो, इस मसले का क्या हल निकल सकता है? ਵੈਦ ਸਾਹਿਬ ਮੁਸਕਰਾਏ, ਉੱਠ ਕੇ ਖੜੇ ਹੋ ਗਏ, ਇੱਕ ਜ਼ੋਰ ਦੀ ਹੱਸੇ। ਕਹਿੰਦੇ ਉਹ ਨਸੀਰੂਦੀਨ, ਤੇਰੀ ਬਿਮਾਰੀ ਦਾ ਇਲਾਜ ਮੈਨੂੰ ਲੱਭ ਗਿਆ। ਕਹਿੰਦਾ ਕਿਹੜੀ? ਕਹਿੰਦਾ ਤੇਰਾ ਭਾਰ ਘਟਣ ਵਾਲੀ। ਕਹਿੰਦਾ ਤੂੰ ਸਿੱਖਾਂ ਦੇ ਫਿਕਰ ਦੇ ਵਿੱਚ ਹੀ ਭਰਾਵਾ ਲਿੱਸਾ ਹੋ ਰਿਹਾ। ਇਹ ਬਿਮਾਰੀ ਇਕੱਲੇ ਮੁੱਲਾ ਨਸੀਰੂਦੀਨ ਨੂੰ ਨਹੀਂ ਲੱਗੀ, ਪੂਰੇ ਭਾਰਤੀਆਂ ਨੂੰ ਲੱਗੀ ਹੋਈ ਹੈ, ਖਾਸ ਕਰਕੇ ਉਹ ਭਾਰਤੀ ਜਿਹੜੇ ਭਾਰਤੀ ਭਗਤ ਹਨ, ਅੰਧ ਭਗਤ ਹਨ। ਇੱਕ ਭਗਤ ਨੇ ਕੱਲ੍ਹ ਟਿੱਪਣੀ ਕੀਤੀ ਸੀ, ਕਹਿੰਦਾ ਤੁਸੀਂ ਨਫ਼ਰਤ ਫੈਲਾ ਰਹੇ ਹੋ, ਜੇ ਤੁਹਾਨੂੰ ਭਾਰਤ ਤੋਂ ਕੋਈ ਇੰਨੀ ਤੰਗੀ ਤਕਲੀਫ ਹੈ, ਪੰਜਾਬ ਛੱਡ ਕੇ ਕਿਤੇ ਬਾਹਰ ਰਹਿ ਲਓ। ਮੈਂ ਟਿੱਪਣੀ ਪੜ੍ਹ ਕੇ ਪਹਿਲਾਂ ਹੱਸਿਆ, ਮੈਂ ਕਿਹਾ ਵਾਹ ਕਿਆ ਸਦਕੇ ਤੇਰੇ, ਭਾਰਤ ਤੋਂ ਤਕਲੀਫ ਆ ਤਾਂ ਪੰਜਾਬ ਚੋਂ ਬਾਹਰ ਰਹਿ ਲਓ। ਭਾਰਤ ਤੋਂ ਤਕਲੀਫ ਤਾਂ ਚੀਨ ਨੂੰ ਵੀ ਆ ਤੇ ਪਾਕਿਸਤਾਨ ਨੂੰ ਵੀ ਆ, ਬੰਗਲਾਦੇਸ਼ ਤੇ ਸ੍ਰੀਲੰਕਾ ਨੂੰ ਤੇ ਨੇਪਾਲ ਨੂੰ ਤੇ ਭੂਟਾਨ ਨੂੰ ਵੀ ਆ। ਅਸੀਂ ਤਾਂ ਰਹਿ ਲਾਂਗੇ, ਉਹਨਾਂ ਨੂੰ ਕਿੱਥੇ ਰੱਖੋਗੇ? ਜੇ ਭਾਰਤੀਓ ਤੁਹਾਨੂੰ ਸਿੱਖਾਂ ਤੋਂ, ਮੁਸਲਮਾਨਾਂ ਤੋਂ, ਘੱਟ ਗਿਣਤੀਆਂ ਤੋਂ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ, ਸ੍ਰੀਲੰਕਾ ਤੋਂ, ਭੂਟਾਨ ਤੋਂ, ਨੇਪਾਲ ਤੋਂ, ਚੀਨ ਤੋਂ ਕੋਈ ਤਕਲੀਫ ਹੈਗੀ ਆ ਤਾਂ ਤੁਹਾਨੂੰ ਇੱਕ ਸੌ ਅਠੱਤੀ ਕਰੋੜ ਨੂੰ ਕਿਹੜੇ ਖੂਹ ਖਾਤੇ ਪਾਵਾਂਗੇ, ਕਿੱਥੇ ਰੱਖਾਂਗੇ? ਜੇ ਤੁਹਾਨੂੰ ਅਸੀਂ australia 'ਚ ਭੇਜ ਦਿੱਤਾ ਤੁਸੀਂ ਉਸ ਚੰਗੇ ਭਲੇ ਦੇਸ਼ ਦੀ ਜੜ ਪੱਟ ਕੇ ਰੱਖ ਦੇਣੀ ਹੈ। ਹੁਣ ਤੁਸੀਂ ਆਪਣੇ ਬਾਰੇ ਸੋਚੋ, ਤੁਸੀਂ ਕਿੱਥੇ ਜਾਓਗੇ? ਜੇ ਸਮੁੰਦਰ 'ਚ ਤੁਹਾਨੂੰ ਸਾਰਿਆਂ ਨੂੰ ਸੁੱਟ ਦਿੱਤਾ ਤਾਂ ਵੀ ਮਾੜੀ ਗੱਲ ਹੈ, ਇੰਨੀ ਆਬਾਦੀ ਨਾਲ ਤੇ ਸਮੁੰਦਰ ਦਾ ਪਾਣੀ ਤਾਂ ਨੂੰ ਚੜ੍ਹ ਜਾਣਾ। ਤੁਸੀਂ ਆਲੇ ਦੁਆਲੇ ਦੇ ਸਾਰੇ ਦੇਸ਼ਾਂ ਨੂੰ ਨਫ਼ਰਤ ਕਰੋ ਤਾਂ ਕੋਈ ਸਮੱਸਿਆ ਨਹੀਂ, ਜਦ ਕਿ ਸਿੱਖ ਤਾਂ ਤੁਹਾਨੂੰ ਨਫ਼ਰਤ ਹੀ ਨਹੀਂ ਕਰਦੇ। ਅਸੀਂ ਨਫ਼ਰਤ ਤੁਹਾਡੀਆਂ ਕਰਤੂਤਾਂ ਨਾਲ ਕਰਦੇ ਹਾਂ, ਤੁਹਾਡੇ ਝੂਠ ਨਾਲ ਕਰਦੇ ਹਾਂ, ਤੁਹਾਡੀਆਂ ਗਪੌੜਾਂ ਗੱਪਾਂ ਨਾਲ ਕਰਦੇ ਹਾਂ। ਆਪਣਾ ਹੱਕ ਮੰਗੀਏ ਤਾਂ ਅਸੀਂ ਨਫ਼ਰਤ ਫੈਲਾਉਂਦੇ ਹਾਂ। Khalistan ਦੀ ਗੱਲ ਕਰੀਏ, ਐਕਸਟਰੀਮਿਜ਼ਮ ਸ਼ੁਰੂ ਹੋ ਜਾਂਦਾ। ਤੁਸੀਂ ਬਾਹਰਲੀਆਂ ਸਾਰੀਆਂ ਸਟੇਟਾਂ ਦੇ ਵਿੱਚ ਗਰੀਬ ਲੋਕਾਂ ਨੂੰ, ਘੱਟ ਗਿਣਤੀਆਂ ਨੂੰ, ਜਿਨ੍ਹਾਂ ਨੂੰ ਤੁਸੀਂ ਸ਼ੂਦਰ ਕਹਿੰਦੇ ਹੋ, ਉਹਨਾਂ ਦੇ ਸਿਰ ਵਿੱਚ ਪਿਸ਼ਾਬ ਡੋਲ੍ਹਦੇ ਹੋ, ਜੁੱਤੀ 'ਚ ਪਿਸ਼ਾਬ ਪਾ ਕੇ ਉਹਨਾਂ ਨੂੰ ਪਿਲਾ ਦਿਓ, ਉਹਨਾਂ ਦੀ ਚਮੜੀ ਨੂੰ ਸਾੜ ਦਿਓ। ਇਹ ਕੋਈ ਐਕਸਟਰੀਮਿਜ਼ਮ ਨਹੀਂ ਹੈਗਾ। ਇਹ ਕੋਈ ਪੂਜਾ ਅਰਚਨਾ ਵਾ? ਇਹ ਕੋਈ ਬੰਦਗੀ ਭਗਤੀ ਹੈ? ਗੁੱਸਾ ਨਾ ਕਰਿਓ, ਗੱਲ ਤਾਂ ਕਹਿਣੀ ਪੈਣੀ ਆ। ਤੁਹਾਡੇ ਦਿਮਾਗਾਂ ਨੂੰ ਨਾ ਗਊ ਮੂਤਰ ਚੜਿਆ ਹੋਇਆ, ਜਿਹੜਾ ਤੁਹਾਡਾ ਦਿਮਾਗ ਕੰਮ ਨਹੀਂ ਕਰਦਾ, ਸਿਰ ਨੂੰ ਗੈਸ ਚੜੀ ਆ, ਜਿਸ ਕਰਕੇ ਤੁਹਾਡਾ ਸਿਰ ਘੁੰਮਿਆ ਰਹਿੰਦਾ ਹਰ ਵੇਲੇ। ਹੁਣ canada ਵਿੱਚ ਜਿਹੜੀ ਇਹਨਾਂ ਨੇ ਲਹਿਰ ਸ਼ੁਰੂ ਕੀਤੀ ਨਾ ਖਾਲਿਸਤਾਨੀਆਂ ਨੂੰ ਐਕਸਟਰੀਮਿਜ਼ਮ ਦਾ ਲੇਬਲ ਲਾਉਣ ਲਈ, ਉਸ ਸੰਬੰਧੀ ਮੈਂ ਦੁਬਾਰਾ ਲੀਡਰਸ਼ਿਪ ਨੂੰ ਚੇਤਾ ਕਰਾਉਣਾ ਜਿਹੜੇ canada ਦੇ ਵਿੱਚ ਖਾਸ ਕਰਕੇ ਨੇ। ਇਸ ਉੱਠਦੀ ਹੋਈ ਇਹਨਾਂ ਦੀ ਲਹਿਰ ਦਾ ਹੁਣੇ ਹੀ ਖੁੰਬ ਠੱਪ ਦਿਓ, ਇਹਨਾਂ ਦੀ ਕਾਨੂੰਨੀ ਘੇਰਾਬੰਦੀ ਕਰੋ। ਇਕੱਲੇ ਮੁਜ਼ਾਹਰੇ ਕਰਨ ਦੀ ਹੁਣ ਕੋਈ ਲੋੜ ਨਹੀਂ। ਇਹਨਾਂ ਨੂੰ canada ਦੇ ਹਰੇਕ ਪਲੇਟਫਾਰਮ ਦੇ ਵਿੱਚ ਇਹਨਾਂ ਦੀ ਘੇਰਾਬੰਦੀ ਕਰੋ, ਇਹਨਾਂ ਦੀਆਂ ਸ਼ਿਕਾਇਤਾਂ ਕਰੋ, ਦੱਸੋ ਕਿ ਇਹ ਨਫ਼ਰਤ ਫੈਲਾ ਰਿਹਾ। ਇਹ canada ਦੀ ਸੁਰੱਖਿਆ ਦਾ ਬਹਾਨਾ ਬਣਾ ਕੇ ਆਪ canada ਦੀ ਸੁਰੱਖਿਆ ਲਈ ਖਤਰਾ ਬਣੇ ਹੋਏ ਨੇ।
ਹਾਲਾਂਕਿ ਜੀ ਸੱਤ ਦੇ ਵਿੱਚ ਤਾਂ ਆਲਰੇਡੀ ਕਿਹਾ ਹੋਇਆ ਕਿ ਭਾਰਤੀ ਕਾਰਵਾਈਆਂ canada ਦੀ ਸੁਰੱਖਿਆ ਲਈ ਖਤਰਾ ਹਨ। ਆ ਕਾਰਨੀ ਭਾਜੀ ਹੁਣੀ ਆਪਣੇ ਪ੍ਰਧਾਨ ਮੰਤਰੀ ਬਣ ਗਏ, ਪਤਾ ਨਹੀਂ ਇਸ ਨੂੰ ਇਹਨਾਂ ਦੀ ਸਮਝ ਹੀ ਨਹੀਂ ਲੱਗਦੀ ਇਹ ਬੋਲਣ ਕੀ ਲੱਗੇ ਨੇ। ਕਾਰਨੀ ਸਾਹਿਬ, ਮਿਸਟਰ ਟਰੂਡੋ ਵਾਂਗੂ ਜਾਗਦੇ ਰਹੋ। ਗੱਲ ਖਾਲਿਸਤਾਨੀਆਂ ਦੀ ਨਹੀਂ ਹੈ, ਤੁਹਾਡੀ ਸੋਵਰੈਨਿਟੀ ਨੂੰ ਇਹ ਖਤਰਾ ਖੜਾ ਕਰਨਗੇ। ਇਹ ਤਾਂ ਉਹ ਸਿਉਂਕ ਹੈ, ਇਹ ਜਿਸ ਵੀ ਲੱਕੜ ਦੇ ਉੱਤੇ ਬਹਿ ਗਈ ਨਾ, ਇਹਨੇ ਉਸ ਦੀਆਂ ਸਭ ਚਿੜੀਆਂ ਚੰਗਾਠਾਂ ਖਾ ਜਾਣੀਆਂ। ਤੁਸੀਂ ਇਹਨਾਂ ਦੀਆਂ ਪੋਲੀਆਂ ਪੋਲੀਆਂ ਗੱਲਾਂ 'ਚ ਆ ਜਾਂਦੇ ਹੋ। ਕਹਿਣਾ ਪਵੇਗਾ, ਇਹ ਆਰ ਐਸ ਐਸ ਦਾ ਜਿਹੜਾ ਏਜੰਡਾ ਇਹ ਮਨੁੱਖਤਾ ਦਾ ਵਿਰੋਧੀ ਹੈ। ਨਾ ਇਸ ਨੇ ਖੁਦ ਸ਼ਾਂਤੀ ਨਾਲ ਵਸਣਾ ਤੇ ਨਾ ਦੂਜਿਆਂ ਨੂੰ ਵਸਣ ਦੇਣਾ। ਬਿਹਤਰ ਹੈ ਇਹਨਾਂ ਦੇ ਦੁਆਲੇ ਹੁਣੇ ਕੋਈ ਕਾਨੂੰਨੀ ਚਾਰਾਜੋਈ ਸ਼ੁਰੂ ਕਰ ਦਿਓ। ਸਾਨੂੰ ਸਿੱਖਾਂ ਨੂੰ ਬਹੁਤ ਸੁਚੇਤ ਰਹਿਣ ਦੀ ਲੋੜ ਹੈ। ਇਹੋ ਜਿਹੇ ਸ਼ਬਦਾਂ ਨੂੰ ਇਗਨੋਰ ਕਰਨ ਦੀ ਜ਼ਰੂਰਤ ਨਹੀਂ। ਸ਼ਬਦਾਂ ਵਿੱਚ ਬੜੀ ਤਾਕਤ ਹੁੰਦੀ ਹੈ, ਸ਼ਬਦਾਂ ਦੀ ਗਲਤ ਵਰਤੋਂ ਕੋਈ ਵੱਡਾ ਜੰਜਾਲ ਸਹੇੜ ਸਕਦੀ ਹੈ। ਇੱਕ ਨਿੱਕੀ ਜਿਹੀ ਸਲਾਹ ਹੋਰ ਦਿੰਦਾ, ਆਰ ਐਸ ਐਸ ਦਾ ਜਿਹੜਾ ਟ੍ਰੇਡਮਾਰਕ ਹੈ ਉਸ ਨੂੰ canada ਦੀਆਂ ਨਜ਼ਰਾਂ ਦੇ ਵਿੱਚ ਲਿਆਓ। ਉਹ ਬਿਲਕੁਲ ਉਹੀ ਹੈ ਜਿਹੜਾ ਹਿਟਲਰ ਦਾ ਸੀ। ਹਿਟਲਰ ਅਤੇ ਆਰ ਐਸ ਐਸ ਯਾਨੀ ਕਿ ਭਾਰਤੀ ਜਨਤਾ ਪਾਰਟੀ, ਇਹ ਇੱਕੋ ਹੀ ਸਿੱਕੇ ਦੇ ਦੋ ਪਾਸੇ ਨੇ। ਅਗਰ ਤੁਸੀਂ canada ਦੀ ਸਰਕਾਰ ਨੂੰ ਤੇ ਦੁਨੀਆ ਦੀਆਂ ਸਰਕਾਰਾਂ ਨੂੰ ਅਸੀਂ ਇਹ ਸਮਝਾਉਣ ਵਿੱਚ ਵੀ ਸਫਲ ਹੋ ਗਏ, ਇਹ ਮਨੁੱਖਤਾ ਦਾ ਭਲਾ ਹੋਵੇਗਾ। ਜੇ ਅਸੀਂ ਇਸ ਬਿਪਰਵਾਦੀ ਸੋਚ ਨੂੰ ਦੁਨੀਆ ਵਿੱਚ ਨਸ਼ਰ ਕਰਨ ਲਈ ਕਾਮਯਾਬ ਹੋ ਗਏ, ਮੈਂ ਦਾਅਵੇ ਨਾਲ ਕਹਿ ਸਕਦਾ ਸੰਸਾਰ ਉੱਤੇ ਤੀਜੀ ਜੰਗ ਨਹੀਂ ਲੱਗੇਗੀ। ਦੁਨੀਆ ਦੇ ਅੱਧੇ ਮਸਲੇ ਬਿਪਰਵਾਦ ਦੀ ਖੁੰਬ ਠੱਪਣ ਨਾਲ ਹੀ ਹੱਲ ਹੋ ਜਾਣੇ। ਕਦੇ ਬਿਪਰਵਾਦ ਗੁਆਂਢੀਆਂ ਦਾ ਪਾਣੀ ਬੰਦ ਕਰਦਾ, ਹੁਣ ਹੜ੍ਹ ਆ ਗਿਆ ਤੇ ਹੁਣ ਇਹਨਾਂ ਨੇ ਕੱਲ੍ਹ ਦਾ ਚਨਾਬ ਦੇ ਸਾਰੇ ਫਲੱਡ ਗੇਟ ਖੋਲ੍ਹ ਦਿੱਤੇ ਨੇ। ਭਾਖੜਾ ਦੇ ਗੇਟ ਵੀ ਖੁੱਲ੍ਹੇ ਪਤਾ ਲੱਗਾ ਸੀ। ਜੇ ਫ ਹੜ੍ਹ ਆ ਜਾਂਦੇ ਨੇ, ਫਲੱਡ ਆ ਜਾਂਦੇ ਨੇ ਤਾਂ ਗੇਟ ਖੋਲ੍ਹ ਕੇ ਡੋਬ ਦਿਓ ਤੇ ਅੱਗੋਂ ਪਿੱਛੋਂ ਪਾਣੀ ਅਸੀਂ ਤਾਂ ਰਾਜਸਥਾਨ ਨੇ ਵਰਤਣਾ। ਫਿਰ ਇਸ ਖੁਰਕ ਦਾ ਇਲਾਜ ਤਾਂ ਭਾਈ ਕਰਨਾ ਪਏਗਾ। ਇਸ ਬਿਮਾਰੀ ਮਹਾਮਾਰੀ ਦਾ ਇੱਕੋ ਇੱਕ ਇਲਾਜ ਹੈ, ਪ੍ਰਭੂ ਸੱਤਾ ਸੰਪੰਨ ਆਜ਼ਾਦ Khalistan, ਉਸ ਦੇਸ਼ ਦੀ ਸਥਾਪਤੀ, ਯਮੁਨਾ ਤੋਂ ਲੈ ਕੇ ਵਾਹਗਾ ਤੱਕ ਇੱਕ ਸਿੱਖ ਸੋਵਰਨ ਸਟੇਟ, ਜਿਸ ਵਾਸਤੇ ਅਸੀਂ ਗੁਰੂ ਅਕਾਲ ਪੁਰਖ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਸਿੱਖਾਂ ਦੀ ਮਦਦ ਕਰਨ ਤੇ ਜਲਦੀ ਤੋਂ ਜਲਦੀ ਸਥਾਪਿਤ ਕਰਾਉਣ। ਇਹਨਾਂ ਹੀ ਵਿਚਾਰਾਂ ਨਾਲ ਵਿਸ਼ੇ ਨੂੰ ਸਮੇਟਦੇ ਹਾਂ। ਕੱਲ੍ਹ Khalistan ਵਿੱਚ ਮਿਲਣ ਦਾ ਇਕਰਾਰ ਕਰਦੇ ਹਾਂ ਕਿਸੇ ਨਵੇਂ ਵਿਸ਼ੇ, ਕਿਸੇ ਨਵੀਂ ਗੱਲ ਦੇ ਨਾਲ। ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਆਪ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੁਸੀਂ ਜਿੱਥੇ ਰਹੋ ਖੁਸ਼ ਅਤੇ ਆਬਾਦ ਅਤੇ ਚੜ੍ਹਦੀ ਕਲਾ ਵਿੱਚ ਰਹੋ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।